ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ ਕਮੀਜ਼ ਦਾ ਗਲਾ ਬਣਾਉਣਾ, ਫਰੰਟ ਗਲਾ ਕਿਸ ਤਰ੍ਹਾਂ ਬਣਾਉਣਾ, ਬੈਕ ਗਲਾ ਕਿਸ ਤਰ੍ਹਾਂ ਬਣਾਉਣਾਗਾ, ਰੇਬਲੀਰ ਕਿਸ ਤਰ੍ਹਾਂ ਲਗਾਉਣੀ ਹੈਗੀ, ਰੇਬਲੀਰ ਲਗਾਉਣ ਲੱਗੇ ਵਲ ਕਿਉਂ ਪੈਂਦੇ ਨੇ ਇਹਦਾ ਕਾਰਨ ਦੱਸਾਂਗੇ ਆਪਾਂ ਤੁਹਾਨੂੰ ਵੀ ਕਿਸ ਤਰ੍ਹਾਂ ਆਪਾਂ ਰੇਬਲੀਰ ਸਹੀ ਤਰੀਕੇ ਨਾਲ ਲਗਾਉਣੀ ਹੈਗੀ। ਤੇ ਆਪਾਂ ਤੁਹਾਨੂੰ ਪਲੋਈਆਂ ਵਾਲੀ ਵੀਡੀਓ, ਕਿਸੇ ਭੈਣ ਦਾ ਮੈਸੇਜ ਆਉਂਦਾ ਜੀ ਮੈਨੂੰ ਕਿ ਪਲੋਈਆਂ ਪਾਉਣੀਆਂ ਦੱਸੋ, ਆਪਣੀਆਂ ਪਲੋਈਆਂ ਵਾਲੀਆਂ ਵੀਡੀਓ ਹੈਗੀਆਂ ਨੇਗੀਆਂ, ਪਰ ਆਪਾਂ ਤੁਹਾਨੂੰ ਦੁਬਾਰਾ ਵੀ ਵੀਡੀਓ ਬਣਾ ਦਾਂਗੇ ਪਲੋਈਆਂ ਕਿਸ ਤਰ੍ਹਾਂ ਪਾਉਣੀਆਂ ਨੇਗੇ, ਫਿਟਿੰਗ ਦੇ ਨਿਸ਼ਾਨ ਕਿਸ ਤਰ੍ਹਾਂ ਲਗਾਉਣੇ ਆ, ਫਿਟਿੰਗ ਦੀ ਸਿਲਾਈ ਕਿਸ ਤਰ੍ਹਾਂ ਲਗਾਉਣੀ ਹੈਗੀ, ਪ੍ਰੋਪਰ ਕਮੀਜ਼ ਦੀ ਆਪਾਂ ਪੂਰੀ ਸਿਲਾਈ ਤੁਹਾਨੂੰ ਦੱਸਾਂਗੇ ਜੀ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖ ਲਿਆ ਕਰੋ ਜੀ ਤੇ ਐਂਡ ਤੱਕ ਦੇਖ ਲਿਆ ਕਰੋ। ਆਪਾਂ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਵਿੱਚ ਮੈਂ ਕੱਲੀ ਕੱਲੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੀ ਹੁੰਨੀ ਆ ਵੀ ਇਸ ਤਰ੍ਹਾਂ ਆਪਾਂ ਸਿਲਾਈ ਕਰਨੀ ਹੈਗੀ, ਇਸ ਤਰ੍ਹਾਂ ਆਪਾਂ ਸਿਲਾਈ ਸਿੱਖ ਸਕਦੇ ਆਂਗੇ। ਤੇ ਸਿਲਾਈ ਸਿੱਖਣ ਤੋਂ ਜ਼ਿਆਦਾ ਆ ਜੀ, ਤੇ ਕਿਸੇ ਭੈਣ ਦਾ ਮੈਨੂੰ ਕਮੈਂਟ ਆਉਂਦਾ ਹੁੰਦਾ, ਮੈਨੂੰ ਹੁਣ ਉਹਨਾਂ ਦਾ ਨਾਮ ਨਹੀਂ ਯਾਦ, ਕਿ ਤੁਸੀਂ online ਸਿਲਾਈ ਦੀ ਜਿਹੜੀ ਫੀਸ ਹੈਗੀ, ਫੀਸ ਰੱਖੀ ਆ ਜਾਂ ਤਾਂ ਤੁਸੀਂ ਫ੍ਰੀ ਸਿਖਾਓਗੇ, ਜਿਹੜੀਆਂ ਆਪਣੇ ਮਾਰਚ ਮਹੀਨੇ ਕਲਾਸਾਂ ਸਟਾਰਟ ਹੋਣਗੀਆਂ। ਦੇਖੋ ਜੀ, ਉਹਦੀ ਫੀਸ ਜ਼ਰੂਰ ਹੈਗੀ ਹੈਗੀ। ਤੇ ਤੁਸੀਂ ਕਿਸ ਤਰ੍ਹਾਂ ਸਿਲਾਈ ਸਿੱਖਣੀ ਆ, ਕੱਲੀ ਕਟਿੰਗ ਸਿੱਖਣੀ ਆ, ਕੱਲੀ ਸਿਲਾਈ ਸਿੱਖਣੀ ਆ ਜਾਂ ਕਟਿੰਗ ਸਿਲਾਈ ਦੋਨੇ ਸਿੱਖਣੀਆਂ ਨੇਗੀਆਂ, ਤਾਂ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਉਹਦੇ ਲਈ ਦੇਖੋ ਆਪਾਂ ਤੁਹਾਡੇ ਲਈ ਸਪੈਸ਼ਲ ਟਾਈਮ ਕੱਢਣਾ ਹੋਊਗਾ ਜੀ। online ਜਿਹੜੀਆਂ ਆਪਾਂ ਕਲਾਸਾਂ ਲਾਉਣੇ ਆਂਗੇ, ਇਹ ਵੀਡੀਓ ਵਿੱਚ ਵੀ ਤੁਸੀਂ ਦੇਖ ਕੇ ਸਿੱਖ ਸਕਦੇ ਹੋਗੇ, ਪਰ ਉਹਦੇ ਲਈ ਆਪਾਂ ਤੁਹਾਨੂੰ ਸਪੈਸ਼ਲ ਆਪਾਂ ਟਾਈਮ ਦੇ ਕੇ ਕਲਾਸ ਦੇ ਮੁਤਾਬਕ ਘੰਟਾ ਦੋ ਘੰਟੇ ਜਿੰਨਾ ਵੀ ਆਪਣਾ ਕਲਾਸ ਦਾ ਟਾਈਮ ਹੋਊਗਾ, ਉਹਦੇ ਵਿੱਚ ਤੁਹਾਨੂੰ ਪ੍ਰੋਪਰ ਤੁਹਾਡੇ ਹਿਸਾਬ ਨਾਲ ਕਟਿੰਗ ਦੱਸੀ ਜਾਊਗੀ, ਤੁਹਾਡੇ ਹਿਸਾਬ ਨਾਲ ਸਿਲਾਈ ਦੱਸੀ ਜਾਊਗੀ, ਛੋਟੀਆਂ-ਛੋਟੀਆਂ ਬਰੀਕੀਆਂ ਦੱਸੀਆਂ ਜਾਣਗੀਆਂ। ਇਸ ਕਰਕੇ ਫੀਸ ਜ਼ਰੂਰ ਹੁੰਦੀ ਹੈ ਜੀ ਜਿਹੜੀ ਆਪਾਂ online ਸਿਲਾਈ ਸਿਖਾਉਂਦੇ ਹਾਂ। ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਕਮੀਜ਼ ਦਾ ਆਪਾਂ ਤੁਹਾਨੂੰ ਫਰੰਟ ਗਲਾ ਬਣਾਉਣਾ ਦੱਸਦੇ ਹਾਂ ਤੇ ਬੈਕ ਗਲੇ ਤੇ ਰੇਵਲੀਰ ਲਗਾਉਣੀ ਦੱਸਦੇ ਹਾਂ। ਲਓ ਜੀ, ਹੁਣ ਆਪਾਂ ਬੈਕ ਗਲੇ ਤੇ ਰੇਵਲੀਰ ਲਗਾਉਣੀ ਆ। ਦੇਖੋ, ਰੇਵਲੀਰ ਆਪਾਂ ਕਟਿੰਗ ਕਰ ਲਈਏ। ਰੇਵਲੀਰ ਤੁਸੀਂ ਇਸ ਤਰ੍ਹਾਂ ਦੀ ਕਟਿੰਗ ਕਰਨੀ ਹੈ। ਦੇਖੋ, ਇਸ ਤਰ੍ਹਾਂ ਆਪਣਾ ਕੱਪੜਾ ਵਾਧਾ ਹੋਵੇ ਜਿਹੜੀ ਆਪਾਂ ਰੇਵਲੀਰ ਕਟਿੰਗ ਕੀਤੀ ਹੈਗੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਠੀਕ ਹੈ ਜੀ। ਜੇ ਸੋਥੋਂ ਇਸ ਤਰ੍ਹਾਂ ਕੱਪੜਾ ਵੱਧ ਘੱਟ ਹੋ ਜਾਂਦਾ, ਤੁਸੀਂ ਪਹਿਲਾਂ ਇਹਦੇ ਤੇ ਹਲਕੀ ਜਿਹੀ ਸਿਲਾਈ ਲਗਾ ਲੈਣੀ ਹੈਗੀ। ਦੋਨੇ ਕੱਪੜੇ ਇਸ ਤਰ੍ਹਾਂ ਫੋਲਡ ਕਰਕੇ ਬਿਲਕੁਲ ਕਿਨਾਰੇ ਤੇ ਸਿਲਾਈ ਲਗਾ ਲੈਣੀ ਆ। ਆ ਦੇਖੋ, ਇਸ ਤਰ੍ਹਾਂ ਆਪਣਾ ਬਿਲਕੁਲ ਬਰਾਬਰ ਹੋਣਾ ਚਾਹੀਦਾ। ਇੱਕੋ ਜਿਹਾ ਮਾਰਜਨ ਰੱਖਦੇ ਹੋਏ ਆਪਾਂ ਸਿਲਾਈ ਲਗਾਉਣੀ ਆ। ਨਾ ਤਾਂ ਆਪਾਂ ਜ਼ਿਆਦਾ ਲੀਰ ਨੂੰ ਖਿੱਚਣਾ ਜੀ ਤੇ ਨਾ ਆਪਾਂ ਨੀਚੇ ਜਿਹੜਾ ਕੱਪੜਾ ਗਾ ਆਪਣਾ ਉਹਨੂੰ ਖਿੱਚਣਾਗਾ।
ਜੇ ਆਪਾਂ ਕਮੀਜ਼ ਖਿੱਚਾਂਗੇ ਜਾਂ ਆਪਾਂ ਰੇਵ ਖਿੱਚਾਂਗੇ, ਫਿਰ ਵਲ ਪੈਣ ਲੱਗ ਜਾਂਦੇ ਨੇ। ਵਲ ਪੈਣ ਵਲ ਪੈਣ ਦਾ ਇਹੀ ਕਾਰਨ ਹੁੰਦਾ ਕਿ ਆਪਾਂ ਥੋੜਾ ਜਿਹਾ ਖਿਚਾਵ ਇਹਦੇ ਵਿੱਚ ਆਉਂਦਾ ਹੀ ਹੁੰਦਾ, ਕਿਉਂਕਿ ਇਹ ਰੇਬ ਹੁੰਦੀ ਹੈ, ਪਰ ਜ਼ਿਆਦਾ ਨਹੀਂ ਆਪਾਂ ਇਸ ਤਰ੍ਹਾਂ ਖਿੱਚ ਕੇ ਵਧਾਉਣਾ, ਫਿਰ ਆਪਣੇ ਜਿਹੜੇ ਕਿ ਵਲ ਪੈਂਦੇ ਨੇਗੇ। ਫੋਲਡ ਕਰਨ ਵੇਲੇ ਵੀ ਤੁਸੀਂ ਇਸ ਤਰ੍ਹਾਂ ਇਹਨੂੰ ਸਹੀ ਕਰਦੇ ਜਾਣਾ ਹੈ ਮਸ਼ੀਨ ਨੂੰ ਚੱਕ ਕੇ ਨਾ, ਇਸ ਤਰ੍ਹਾਂ। ਇੱਥੋਂ ਫੇਰ ਸਿਲਾਈ ਨੂੰ ਆਪਾਂ ਪੱਕੇ ਕਰਨਾ। ਹੁਣ ਆਪਾਂ ਇਹਨੂੰ ਇੱਥੋਂ ਜਿਹੜਾ ਵੇਸਟ ਕੱਪੜਾ ਨੂੰ ਕਟਿੰਗ ਕਰ ਦਾਂਗੇ, ਛੋਟੇ ਛੋਟੇ ਟੱਕ ਲਗਾ ਕੇ ਇਹਨੂੰ ਆਪਾਂ ਫੋਲਡ ਕਰਾਂਗੇ। ਹਾਂਜੀ, ਹੁਣ ਆਪਾਂ ਫਰੰਟ ਗਲਾ ਬਣਾਉਣਾ, ਇਹ ਆਪਾਂ ਗੋਲ ਬਣਾਵਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਕੱਪੜੇ ਤੇ ਜੜਾਈ ਕਰ ਲਈਏ, ਸੈਂਟਰ ਕਰਕੇ ਇਹਦਾ ਇੱਕ ਨਿਸ਼ਾਨ ਲਾ ਲਿਆਗਾ। ਇੱਧਰ ਵੀ ਆਪਾਂ ਸੈਂਟਰ ਕਰਕੇ ਨਿਸ਼ਾਨ ਲਾ ਲਿਆ ਤੇ ਕਮੀਜ਼ ਦੇ ਉੱਪਰ ਵੀ ਆਪਾਂ ਨਿਸ਼ਾਨ ਲੱਗਿਆ ਹੋਇਆ ਸੈਂਟਰ ਕਰਕੇ। ਇੱਕ ਆਪਾਂ ਕੱਚੀ ਸਿਲਾਈ ਲਗਾਵਾਂਗੇ। ਇਹ ਕੱਚੀ ਸਿਲਾਈ ਤੁਸੀਂ ਜ਼ਰੂਰ ਲਗਾਇਆ ਕਰੋ ਜੀ। ਹਾਂਜੀ, ਇਹ ਕੱਚੀ ਸਿਲਾਈ ਜ਼ਰੂਰ ਲਗਾਇਆ ਕਰੋ, ਇਹਦੇ ਨਾਲ ਕਿ ਆਪਾਂ ਨੂੰ ਜਿਹੜਾ ਕਮੀਜ਼ ਆਪਣਾ ਖਿਸਕਦਾ ਨਹੀਂ ਹੈਗਾਗਾ, ਨਾ ਹੀ ਆਪਣਾ ਆਹ ਵਾਲਾ ਜਿਹੜਾ ਗਲਾ ਬਣਾਉਂਦੇ ਆ ਉਹ ਹੀ ਖਿਸਕਦਾਗਾ ਤੇ ਆਪਣੇ ਗਲੇ ਦੀ ਜੜਾਈ ਬਿਲਕੁਲ ਪ੍ਰੋਪਰ ਹੁੰਦੀ ਹੈਗੀ। ਆ ਦੇਖੋ, ਇਸ ਤਰ੍ਹਾਂ ਪਹਿਲਾਂ ਆਪਾਂ ਕੱਚੀ ਸਿਲਾਈ ਲਗਾਉਣੀ ਆ। ਹੁਣ ਆਪਣਾ ਇਹ ਗਲਾ ਦੇਖੋ ਇਸ ਤਰ੍ਹਾਂ ਇਹਦੇ ਨਾਲ ਫਿਕਸ ਹੋ ਗਿਆ। ਹੁਣ ਆਪਾਂ ਇਹਦੇ ਸਾਈਡ ਤੇ ਸਿਲਾਈ ਲਗਾਵਾਂਗੇ। ਹੁਣ ਇਹ ਇੱਧਰ ਉੱਧਰ ਨਹੀਂ ਖਿਸਕੂਗਾ ਖਿਸਕੂਗਾ ਜੀ। ਬਿਲਕੁਲ ਜਿਹੜੀ ਆ ਬੁਕਰਮ ਆ, ਇਹਦੇ ਨਾਲ ਨਾਲ ਆਪਾਂ ਕਿਨਾਰੇ ਕਿਨਾਰੇ ਤੇ ਸਿਲਾਈ ਲਗਾਉਣੀ ਆ। ਜੇ ਆਪਣੇ ਬੁਕਰਮ ਦੇ ਉੱਪਰ ਵੀ ਸਿਲਾਈ ਲੱਗ ਜੇ ਕੋਈ ਗੱਲ ਨਹੀਂ ਜੀ, ਉਹਦਾ ਕੋਈ ਡਰ ਨਹੀਂ ਹੁੰਦਾਗਾ ਜਾਂ ਗਲਤ ਨਹੀਂ ਹੁੰਦਾ ਕੁਝ ਵੀ। ਸਿਰਫ ਥੋੜਾ ਜਿਹਾ ਮੋੜਨ ਵੇਲੇ ਜਦੋਂ ਆਪਾਂ ਮੋੜਦੇ ਆ ਨਾ ਬੈਕ ਗਲਾ ਅੰਦਰ, ਸੌਰੀ ਜੀ, ਫਰੰਟ ਗਲਾ ਆਪਾਂ ਅੰਦਰ ਨੂੰ ਮੋੜਦੇ ਆ, ਉਦੋਂ ਥੋੜਾ ਜਿਹਾ ਮੋਟਾ ਹੋ ਜਾਂਦਾ ਕੱਪੜਾ, ਹੋਰ ਕੋਈ ਗੱਲ ਨਹੀਂ ਹੁੰਦੀ। ਹੁਣ ਆਪਾਂ ਇਹਨੂੰ ਇੱਥੋਂ ਹਲਕਾ ਹਲਕਾ ਘੁਮਾਉਂਦੇ ਹੋਏ ਇੱਕ ਕਈ ਵਾਰ ਡਾਊਟ ਹੁੰਦਾ ਜੀ, ਗਲਾ ਪਹਿਲਾਂ ਬਣਾਈਏ ਜਾਂ ਪਲੋਈਆਂ ਪਹਿਲਾਂ ਪਾਈਏ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਪਲੋਈਆਂ ਪਹਿਲਾਂ ਪਾਉਣੀਆਂ ਨੇ ਜਾਂ ਗਲਾ ਪਹਿਲਾਂ ਬਣਾਈਦਾ। ਫਰੰਟ ਗਲਾ ਵੀ ਆਪਾਂ ਜੜਾਈ ਕਰ ਲਿਆ। ਦੇਖੋ, ਆਪਣਾ ਕੋਈ ਵੀ ਵਲ ਵਗੈਰਾ ਨਹੀਂ ਆਇਆ, ਬੈਕ ਤੋਂ ਵੀ ਆਪਣਾ ਕੋਈ ਵੀ ਵਲ ਨਹੀਂ ਆਇਆ ਹੈਗਾਗਾ। ਹੁਣ ਆਪਾਂ ਇਹਦੀ ਦੇਖੋ ਜੀ ਵੀ ਪਲੋਈਆਂ ਪਹਿਲਾਂ ਪਾਉਣੀਆਂ ਸੀ ਜਾਂ ਗਲਾ ਪਹਿਲਾਂ ਬਣਾਉਣਾ, ਇਹਦੇ ਬਾਰੇ ਦੱਸਦੇ ਹਾਂ। ਗਲਾ ਆਪਾਂ ਜੜਾਈ ਕਰ ਲਿਆ ਜੀ, ਪਰ ਕਟਿੰਗ ਨਹੀਂ ਕਰਨੀ ਇਹਦੀ। ਕਟਿੰਗ ਆਪਾਂ ਪਲੋਈਆਂ ਪਾ ਕੇ ਚੈੱਕ ਕਰਕੇ ਵੀ ਆਪਣੀਆਂ ਪਲੋਈਆਂ ਸੈਂਟਰ 'ਚ ਨੇ, ਗਲਾ ਆਪਣਾ ਸੈਂਟਰ 'ਚ, ਉਸ ਤੋਂ ਬਾਅਦ ਗਲੇ ਦੀ ਕਟਿੰਗ ਕਰਾਂਗੇ। ਜੇ ਆਪਾਂ ਪਹਿਲਾਂ ਗਲੇ ਦੀ ਕਟਿੰਗ ਕਰ ਲਈ, ਪਲੋਈਆਂ ਆਪਣੀਆਂ ਇੱਧਰ ਉੱਧਰ ਹੋ ਗਈਆਂ ਜਾਂ ਗਲਾ ਥੋੜਾ ਬਹੁਤ ਵੀ ਇੱਧਰ ਉੱਧਰ ਆਪਾਂ ਨੂੰ ਲੱਗਿਆ ਤਾਂ ਪ੍ਰੋਬਲਮ ਹੋ ਜਾਂਦੀ ਹੈ। ਇਸ ਕਰਕੇ ਆਪਾਂ ਪਲੋਈਆਂ ਪਾ ਕੇ ਗਲਾ ਜੜ ਕੇ ਤੇ ਇਸ ਤਰ੍ਹਾਂ ਬਾਅਦ ਚੋਂ ਕਟਿੰਗ ਕਰਾਂਗੇ ਗਲੇ ਦੀ, ਫਿਰ ਆਪਾਂ ਇਹਨੂੰ ਅੰਦਰ ਨੂੰ ਫੋਲਡ ਕਰਾਂਗੇ। ਹੁਣ ਆਪਾਂ ਤੁਹਾਨੂੰ ਪਲੋਈਆਂ ਪਾਉਣੀਆਂ ਦੱਸਦੇ ਹਾਂ, ਫਿਰ ਗਲਾ ਆਪਾਂ ਕਟਿੰਗ ਕਰਾਂਗੇ। ਹਾਂਜੀ, ਹੁਣ ਆਪਾਂ ਪਲੋਈਆਂ ਪਾਵਾਂਗੇ। ਪਲੋਈਆਂ ਦੇ ਨਿਸ਼ਾਨ ਆਪਣੇ ਲੱਗੇ ਹੋਏ ਨੇਗੇ। ਇੱਥੋਂ ਆਪਾਂ ਦੋਨੇ ਨਿਸ਼ਾਨਾਂ ਤੋਂ ਫੜ ਕੇ ਕੱਪੜੇ ਨੂੰ ਇਸ ਤਰ੍ਹਾਂ ਇਹ ਆਪਾਂ ਚਾਰ ਪੱਟੀਆਂ ਇਸ ਤਰ੍ਹਾਂ ਦੀਆਂ ਕਟਿੰਗ ਕਰ ਲੈਣੀਆਂ ਨੇ ਜੀ, ਇੱਕੋ ਜੀਆਂ। ਤੇ ਇਹਨੂੰ ਇੱਕ ਸਾਈਡ ਤੇ ਪੱਟੀ ਨੂੰ ਰੱਖ ਕੇ ਇੰਨਾ ਆਪਾਂ ਜਿਹੜਾ ਕੱਪੜਾ ਕਟਿੰਗ ਕੀਤਾ, ਲੀਰ ਕਟਿੰਗ ਕੀਤੀ ਹੈ ਜਿਹੜੀ ਆਪਾਂ ਪਲੋਈਆਂ ਦੇ ਨੀਚੇ ਲਾਉਣੀ ਹੈ, ਇਹਨੂੰ ਉੱਪਰ ਨੂੰ ਰੱਖਣਾ, ਇੰਨੀ ਹੀ ਆਪਾਂ ਬਾਹਰ ਨੂੰ ਰੱਖਣੀ ਹੈ। ਬਿਲਕੁਲ ਕਿਨਾਰੇ ਤੇ ਆਪਾਂ ਦੇਖੋ, ਕੱਪੜੇ ਦੇ ਬਿਲਕੁਲ ਕਿਨਾਰੇ ਤੇ ਸਿਲਾਈ ਸ਼ੁਰੂ ਕਰਨੀ ਆ। ਇਸ ਤਰ੍ਹਾਂ ਤੁਸੀਂ ਨੌ ਨਾਲ ਵੀ ਕਰੀਜ਼ ਬਣਾ ਸਕਦੇ ਹੋ, ਪ੍ਰੈਸ ਨਾਲ ਵੀ ਕਰੀਜ਼ ਬਣਾ ਸਕਦੇ ਹੋਗੇ। ਦੇਖੋ ਜੀ, ਹੁਣ ਆਪਾਂ ਇਸ ਤਰ੍ਹਾਂ ਇਹਦੀ ਸਿਲਾਈ ਲਗਾਵਾਂਗੇ। ਪਹਿਲਾਂ ਆਪਾਂ ਬਿਲਕੁਲ ਕਿਨਾਰੇ ਕਿਨਾਰੇ ਤੇ ਸਿਲਾਈ ਲੈ ਕੇ ਆਉਣੀ ਆ, ਫਿਰ ਆਪਾਂ ਇਹਨੂੰ ਅੰਦਰ ਨੂੰ ਕਰਦੇ ਆਉਣਾ ਮਸ਼ੀਨ ਨੂੰ, ਪੈਰ ਪੈਰ ਦਾ ਮਾਰਜਨ ਛੱਡ ਲੈਣਾ। ਦੇਖੋ ਸੈਂਟਰ 'ਚ ਆ ਕੇ ਦੇਖੋ, ਇੰਨਾ ਇੰਨਾ ਪੈਰ ਪੈਰ ਦਾ ਆਪਾਂ ਮਾਰਜਨ ਛੱਡ ਲੈਣਾ। ਫਿਰ ਇਹਨੂੰ ਘਟਾਉਂਦੇ ਹੋਏ ਬਿਲਕੁਲ ਨਾਲ ਨਾਲ ਜਿੱਥੇ ਆਪਣਾ ਨਿਸ਼ਾਨ ਖਤਮ ਹੋ ਜੂ ਪਲੋਈਆਂ ਵਾਲਾ, ਬਿਲਕੁਲ ਇੱਥੋਂ ਆਪਾਂ ਪਲੋਈ ਬੰਦ ਕਰਦੇ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਨੇੜੇ ਤੋਂ ਸੈਂਟਰ 'ਚੋਂ ਆਪਾਂ ਇੰਨਾ ਦਬਾ ਰੱਖਿਆ, ਕਿਨਾਰੇ ਤੇ ਆਪਾਂ ਇਸ ਤਰ੍ਹਾਂ ਇੰਨਾ ਘਟਾਉਂਦੇ ਹੋਏ ਇਸੇ ਤਰ੍ਹਾਂ ਹੀ ਆਪਾਂ ਦੂਜੀ ਪਲੋਈ ਪਾ ਲੈਣੀ ਆ ਜੀ। ਇਸੇ ਤਰ੍ਹਾਂ ਹੀ ਆਪਾਂ ਦੂਜੀ ਪਲੋਈ ਸਟਾਰਟ ਕਰ ਲੈਣੀ ਆ।
ਓਨਾ ਹੀ ਮਾਰਜਨ ਰੱਖਦੇ ਹੋਏ ਕੱਪੜੇ ਦਾ ਬਿਲਕੁਲ ਕਿਨਾਰੇ ਤੋਂ ਸਟਾਰਟ ਕਰਨਾ। ਜੇ ਇੱਥੋਂ ਆਪਣਾ ਇੰਨਾ ਇੰਨਾ ਦਬਾਅ ਆਊਗਾ ਜੀ, ਵਿੱਚ ਪਲੇਟਾਂ ਬਿਲਕੁਲ ਸਹੀ ਪੈਣਗੀਆਂ, ਪਲੋਈਆਂ ਬਿਲਕੁਲ ਸਹੀ ਪੈਂਦੀਆਂ ਨੇਗੀਆਂ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਕੋਈ ਆਪਣਾ ਕੱਪੜਾ ਨਹੀਂ ਫੁੱਲਦਾ ਹੈਗਾ ਗਾ, ਪਲੋਈਆਂ ਪਾਉਣ ਵੇਲੇ ਫਿਟਿੰਗ ਨਹੀਂ ਖਰਾਬ ਹੁੰਦੀ। ਇਸ ਤਰ੍ਹਾਂ ਪਲੋਈਆਂ ਪਾਉਂਗੇ ਤੁਸੀਂ। ਸਾਈਡ ਵਾਲੀਆਂ ਪਲੋਈਆਂ ਪਾਉਣੀਆਂ ਨੇ ਜੀ ਜਿਹੜੀਆਂ, ਉਹਨਾਂ ਦੇ ਨੀਚੇ ਕੱਪੜਾ ਨਹੀਂ ਲੱਗੂਗਾ, ਕਿਉਂਕਿ ਇਹ ਪਲੇਟਾਂ ਰੇਬ ਹੁੰਦੀਆਂ ਨੇਗੀਆਂ, ਇਸ ਕਰਕੇ ਇਹਨਾਂ ਦੇ ਨੀਚੇ ਕੱਪੜਾ ਨਹੀਂ ਲੱਗਦਾ। ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਇਹਦੇ ਜਦੋਂ ਪਲੋਈ ਆਪਾਂ ਸਟਾਰਟ ਕਰਾਂਗੇ ਜੀ, ਉੱਥੋਂ ਹੀ ਸਿਰਫ ਨਾਲ ਨਾਲ ਸਿਲਾਈ ਲੈ ਕੇ ਆਉਣੀ ਆ। ਜਿੱਥੇ ਆਪਾਂ ਪਲੋਈ ਬੰਦ ਕਰਨੀ ਹੈ ਇੱਧਰੋਂ, ਉੱਥੋਂ ਆਪਾਂ ਵਧਾ ਕੇ ਛੱਡਣਾ। ਜਿੰਨਾ ਆਪਾਂ ਪਲੋਈ ਦੇ ਸੈਂਟਰ 'ਚੋਂ ਗੈਪ ਰੱਖਦੇ ਹਾਂ ਜੀ, ਓਨਾ ਆਪਾਂ ਇੱਥੋਂ ਵਧਾ ਕੇ ਛੱਡਣਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਸਾਈਡ ਵਾਲੀ ਪਲੋਈ ਪਾ ਲੈਣੀ ਹੈਗੀ। ਹੁਣ ਆਪਾਂ ਤੁਹਾਨੂੰ ਸਿੱਧਾ ਕਰਕੇ ਦਿਖਾਉਂਦੇ ਹਾਂ ਇਹਨੂੰ ਕਿ ਆਪਣੀ ਪਲੋਈ ਕਿਸ ਤਰ੍ਹਾਂ ਦੀ ਆਈ ਹੈ। ਦੇਖੋ ਜੀ, ਬਿਲਕੁਲ ਵੀ ਕੋਈ ਆਪਣਾ ਕੱਪੜਾ ਨਹੀਂ ਫੁੱਲਦਾ ਹੈਗਾ ਗਾ, ਬਿਲਕੁਲ ਇੱਕੋ ਜਿਹੀਆਂ ਪਲੋਈਆਂ ਆਈਆਂ ਨੇਗੀਆਂ। ਦੇਖੋ, ਬਿਲਕੁਲ ਫਿਟਿੰਗ ਪ੍ਰੋਪਰ ਆਉਂਦੀ ਹੈਗੀ, ਕੋਈ ਪਤਾ ਨਹੀਂ ਲੱਗਦਾ ਹੈਗਾ ਗਾ ਕਿ ਆਪਣੀਆਂ ਪਲੋਈਆਂ ਪਾਈਆਂ ਨੇ ਜਾਂ ਨਹੀਂ। ਫਿਟਿੰਗ ਬਿਲਕੁਲ ਬੈਸਟ ਆਉਂਦੀ ਹੈ। ਤੁਸੀਂ ਵੀ ਇਸੇ ਤਰ੍ਹਾਂ ਪਲੋਈਆਂ ਪਾਇਓ। ਤੇ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗਲਾ ਬਣਾਉਣਾ ਦੱਸਿਆ, ਪਲੋਈਆਂ ਪਾਉਣੀਆਂ ਦੱਸੀਆਂ। ਮੈਨੂੰ ਉਮੀਦ ਆ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।